ਥਾਣਾ ਮਹਿਤਪੁਰ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਵਿੱਚ ਇੱਕ ਮਰਡਰ ਹੋਣ ਸੰਬੰਧੀ ਸੂਚਨਾ ਮਿਲੀ ਸੀ, ਜਿਸ ਦੀ ਸੂਚਨਾ ਮਿਲਣ ਉਪਰੰਤ ਮੁੱਖ ਅਫਸਰ ਥਾਣਾ ਮਹਿਤਪੁਰ ਸਬ ਇੰਸਪੈਕਟਰ ਲਖਵੀਰ ਸਿੰਘ ਸਮੇਤ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੇ ਤੇ ਮੈਂ ਵੀ ਖੁਦ ਮੌਕੇ ਤੇ ਸਾਰਾ ਜਾ ਕੇ ਘਟਨਾਕ੍ਰਮ ਦੇਖਿਆ ਤੇ ਮੁੱਢਲੀ ਤਫਤੀਸ਼ ਕਰਨ ਤੋਂ ਇਹ ਪਾਇਆ ਗਿਆ ਕਿ ਉੱਥੇ ਅਨਨੋਨ ਵਿਅਕਤੀਆਂ ਵੱਲੋਂ ਰਾਜਵੀਰ ਪੁੱਤਰ ਚਰਨਜੀਤ ਵਾਸੀ ਹਰੀਪੁਰ ਬਾਠਾ, ਜਿਹੜਾ ਵਿਅਕਤੀ ਸੀ ਰਹਿਣ ਵਾਲਾ, ਉਮਰ ਕਰੀਬ 19-20 ਸਾਲ ਦਾ, ਮਰਡਰ ਕਿ ਅਨਨੋਨ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਸੀ। ਤੇ ਜੋ ਉਹਨਾਂ ਦੇ ਪਰਿਵਾਰਕ ਬਿਆਨ ਤੇ ਰਾਤ ਹੀ ਲੇਟ ਨਾਈਟ ਮੁਕੱਦਮਾ ਨੰਬਰ ਜਿਹੜਾ 47 ਜਿਹੜਾ ਦਰਜ ਕਰ ਲਿਆ ਗਿਆ, ਜੁਰਮ 103 3/5 BNS ਦੇ ਤਹਿਤ। ਤੇ ਦੋਸ਼ੀਆਂ ਨੂੰ ਭਾਲ ਸੰਬੰਧੀ ਘਟਨਾ ਹੋਣ ਤੋਂ ਤੁਰੰਤ ਬਾਅਦ ਸਟਾਰਟ ਕੀਤੀ ਗਈ ਤਫਤੀਸ਼ ਆਧੁਨਿਕ ਢੰਗ ਤਰੀਕਿਆਂ ਨਾਲ ਅੱਗੇ ਵਧਾਈ ਗਈ ਹੈ ਔਰ ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਇਸ ਮੁਕੱਦਮੇ ਦੇ ਪਹਿਲੂਆਂ ਦੀ ਪੜਤਾਲ ਕਰਕੇ ਤੇ ਸ਼ੱਕੀ ਵਿਅਕਤੀਆਂ ਦੇ ਰੇਡ ਵੀ ਕੀਤੇ ਗਏ ਆ ਤੇ ਜਲਦੀ ਹੀ ਇਸ ਪਰਿਵਾਰ ਨਾਲ ਜਿਹੜੀ ਘਟਨਾ ਹੋਈ ਹੈ, ਉਹ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਬੰਦ ਕਰ ਦਿੱਤਾ ਜਾਊਗਾ। Thank you. ਥਾਣਾ ਮਹਿਤਪੁਰ ਸਬ ਡਿਵੀਜ਼ਨ ਸ਼ਾਹਕੋਟ ਦੇ ਏਰੀਆ ਵਿੱਚ ਇੱਕ ਮਰਡਰ ਹੋਣ ਸੰਬੰਧੀ ਸੂਚਨਾ ਮਿਲੀ ਸੀ, ਜਿਸ ਦੀ ਸੂਚਨਾ ਮਿਲਣ ਉਪਰੰਤ ਮੁੱਖ ਅਫਸਰ ਥਾਣਾ ਮਹਿਤਪੁਰ ਸਬ ਇੰਸਪੈਕਟਰ ਲਖਵੀਰ ਸਿੰਘ ਸਮੇਤ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੇ ਤੇ ਮੈਂ ਵੀ ਖੁਦ ਮੌਕੇ ਤੇ ਸਾਰਾ ਜਾ ਕੇ ਘਟਨਾਕ੍ਰਮ ਦੇਖਿਆ ਤੇ ਮੁੱਢਲੀ ਤਫਤੀਸ਼ ਕਰਨ ਤੋਂ ਇਹ ਪਾਇਆ ਗਿਆ ਕਿ ਉੱਥੇ ਅਨਨੋਨ ਵਿਅਕਤੀਆਂ ਵੱਲੋਂ ਰਾਜਵੀਰ ਪੁੱਤਰ ਚਰਨਜੀਤ ਵਾਸੀ ਹਰੀਪੁਰ ਬਾਠਾ, ਜਿਹੜਾ ਵਿਅਕਤੀ ਸੀ ਰਹਿਣ ਵਾਲਾ, ਉਮਰ ਕਰੀਬ 19-20 ਸਾਲ ਦਾ, ਮਰਡਰ ਕਿ ਅਨਨੋਨ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਸੀ। ਤੇ ਜੋ ਉਹਨਾਂ ਦੇ ਪਰਿਵਾਰਕ ਬਿਆਨ ਤੇ ਰਾਤ ਹੀ ਲੇਟ ਨਾਈਟ ਮੁਕੱਦਮਾ ਨੰਬਰ ਜਿਹੜਾ 47 ਜਿਹੜਾ ਦਰਜ ਕਰ ਲਿਆ ਗਿਆ, ਜੁਰਮ 103 3/5 BNS ਦੇ ਤਹਿਤ। ਤੇ ਦੋਸ਼ੀਆਂ ਨੂੰ ਭਾਲ ਸੰਬੰਧੀ ਘਟਨਾ ਹੋਣ ਤੋਂ ਤੁਰੰਤ ਬਾਅਦ ਸਟਾਰਟ ਕੀਤੀ ਗਈ ਤਫਤੀਸ਼ ਆਧੁਨਿਕ ਢੰਗ ਤਰੀਕਿਆਂ ਨਾਲ ਅੱਗੇ ਵਧਾਈ ਗਈ ਹੈ ਔਰ ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਇਸ ਮੁਕੱਦਮੇ ਦੇ ਪਹਿਲੂਆਂ ਦੀ ਪੜਤਾਲ ਕਰਕੇ ਤੇ ਸ਼ੱਕੀ ਵਿਅਕਤੀਆਂ ਦੇ ਰੇਡ ਵੀ ਕੀਤੇ ਗਏ ਆ ਤੇ ਜਲਦੀ ਹੀ ਇਸ ਪਰਿਵਾਰ ਨਾਲ ਜਿਹੜੀ ਘਟਨਾ ਹੋਈ ਹੈ, ਉਹ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਬੰਦ ਕਰ ਦਿੱਤਾ ਜਾਊਗਾ। Thank you.